ਲਾ ਲਿਆ ਪੰਪ ਸਰਪੰਚ ਨੂੰ ਦੇ ਦੋ ਵਧਾਈਆਂ ਵਿੱਚ ਪਾ ਲਿਆ ਮੈਂ ਹਿੱਸਾ ਸਰਪੰਚ ਬੱਲੇ ਬੱਲੇ ਕਰਾਤੀ ਗਿੱਲ ਵਾਲਿਆਂ ਨੇ ਕਾੜ ਹੀ ਬੜੀ
ਹਾਂ। ਹਟ ਜਾ ਕਮੈਂਟਾਂ 'ਚ ਗਾਲਾਂ ਕੱਢਣਗੇ ਲੋਕਾਂ ਨਹੀਂ ਤਾਂ ਸਰਕਾਰ ਇਨਕੁਆਰੀ ਲਾ ਦੇ ਬਾਹਲਾ ਮਹਿੰਗਾ ਨਹੀਂ ਦੱਸਦੇ ਸਸਤੇ ਹੀ ਆ।
ਰੇਟ ਬੋਲ ਦੋ ਜੀ ਪਹਿਲੀ।
ਸਾਢੇ ਬਾਰਾਂ ਹਜ਼ਾਰ ਰੁਪਏ ਦਾ ਮੀਟਰ ਵਾਲਾ ਬਿਨਾ ਮੀਟਰ ਵਾਲਾ ਪਊਗਾ ਸਾਢੇ ਦਸ ਹਜ਼ਾਰ ਦਾ।
ਫਿਊਚਰ ਕੀ ਨਾ ਤੁਹਾਨੂੰ ਦੱਸੀ ਦਿੰਦੇ ਭਾਈ ਭਰਤ ਪਾਉਣ ਲੱਗੇ ਬਾਹਲਾ ਕਲੇਸ਼ ਹੁੰਦਾ ਸੀ ਕਿਸਾਨਾਂ ਦਾ ਵੀ ਫਲਾਣੇ ਟਰੈਕਟਰ 'ਚ ਕਿੰਨਾ ਤੇਲ ਪੈ ਗਿਆ ਫਲਾਣੇ 'ਚ ਕਿੰਨਾ ਪੈ ਗਿਆ।
ਹੋਰ ਗੱਲ ਵੀ ਸੀ ਜਦੋਂ ਤੇਲ ਪਾਉਂਦੇ ਸੀ ਨਾ 10-10 ਲੀਟਰ ਤੇਲ ਉਹੀ ਡੋਲ ਦਿੰਦੇ ਸੀ ਅਦੇ ਪਾਓ ਆ ਮਾਰ ਗਿਆ ਆਟੋ ਕੱਟ। ਐ ਆਟੋ ਕੱਟ ਵੀ ਮਾਰਦਾਗਾ।
ਹਾਂ। ਮੀਟਰ ਸਾਰਾ ਕੁਝ ਬੋਲਦਾ ਇੱਕ ਇੱਕ ਹਿਸਾਬ ਦਾ ਤੁਪਕੇ ਤੁਪਕੇ ਦਾ ਸਰਪੰਚ। ਤੇ
ਆਹ ਦੇਖੋ ਬਰੀਕੀ ਦੇ ਵਿੱਚ ਦੱਸੂ 2 2 3 0।
ਆਉਣਾ ਕਿੱਥੇ ਉਹ ਵੀ ਬੋਲ ਦੋ ਜੀ।
ਆਣਾ ਹੈਗਾ ਜੀ ਲੁਧਿਆਣੇ ਦੇ ਅੰਦਰ ਗਿੱਲ ਪਿੰਡ ਦੇ ਅੰਦਰ।
ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ ਆਨਲਾਈਨ ਮੰਗਾਉਣਾ ਕਦੋਂ ਮਰਜ਼ੀ ਬੁੱਕ ਕਰਾ ਦਿਓ ਘਰੇ ਪਹੁੰਚਦਾ ਹੋ ਜੋ ਡਿਲੀਵਰੀ ਜਮਾ ਫ੍ਰੀ।
ਹੁਣ ਢੋਲੀਆਂ ਕਿਆ ਕੇ ਢਿੱਡ ਇਕੱਠੇ ਕਰਾਉਣ ਦੀ ਲੋੜ ਨਹੀਂ ਬਸ ਆ ਪੰਪ ਲਵਾ ਲਓ ਸਾਰਾ ਕੁਝ ਸੈੱਟ ਘਰ ਘਰ ਦੇ ਕ- ਕਿਸਾਨ ਹਰ ਕਿਸਾਨ ਦੀ ਅੱਜ ਦੀ ਜ਼ਰੂਰਤ ਹੈ ਇਹ ਜਿਹਨੇ ਵੀ ਮੰਗਵਾਉਣਾ ਪਿੰਡ ਗਿੱਲ ਜ਼ਿਲ੍ਹਾ ਲੁਧਿਆਣਾ ਆ ਜਿਓ।